ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਕਿ ਸਾਨੂੰ ਵੀ ਪਤਾ ਸੰਗਤਾਂ ਬਹੁਤ ਕਾਹਲੀਆਂ ਪਈਆਂ ਨੇ, ਬਾਹਰਲੇ ਜਗ੍ਹਾ ਤੋਂ ਆਈਆਂ ਨੇ। ਇਹ ਵੀ ਸਮਾਂ ਜਿਹੜਾ ਤਾਂ ਸਮਾਗਮ ਦੇ ਨਾਲ ਬਣਦਾ, ਬਿਨਾਂ ਭਾਗਾਂ ਤੋਂ ਨਾ ਤੇ ਗੁਰੂ ਦੀ ਸੰਗਤ ਮਿਲਦੀ ਹੈ ਤੇ ਨਾ ਹੀ ਗੁਰੂ ਦੀ ਖੁਸ਼ੀ ਮਿਲਦੀ ਹੈ। ਤੇ ਮਹਾਰਾਜ ਨੇ ਕਿਰਪਾ ਕੀਤੀ, ਸਿਰਫ ਪੰਜ ਦਸ ਮਿੰਟ ਦੇ ਨਾਲ ਕੋਈ ਮਹਾਰਾਜ ਨੇ ਕਿਰਪਾ ਕਰਨਗੇ, ਰਸਤੇ ਵਿੱਚ ਸਤਿਗੁਰੂ ਜੀ ਆਪੇ ਅੰਗ ਸੰਗ ਹੋ ਕੇ ਆਪਣੀ ਸਾਈਡ ਰੱਖਿਆ ਕਰਨਗੇ। ਸੋ ਜਿਸ ਤਰ੍ਹਾਂ ਆਪ ਸਾਰੀਆਂ ਸੰਗਤਾਂ ਨੇ ਵੀ ਸਾਡੇ ਤੋਂ ਪਹਿਲਾਂ ਸੁਣਿਆ, ਬਾਰ-ਬਾਰ ਰਿਪੀਟ ਨਹੀਂ ਕਰਨਾ ਹੈ ਕਿ ਸਾਢੇ ਤਿੰਨ ਸੌ ਸਾਲਾ ਅਸੀਂ ਸ਼ਹੀਦੀ ਸ਼ਤਾਬਦੀ ਇਕੱਲੀ ਸਾਡੇ ਇਲਾਕੇ ਅੰਦਰ ਨਹੀਂ, ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ ਵਾਸਾ ਹੈ, ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਸ਼ਤਾਬਦੀ ਮਨਾਈ ਜਾਂਦੀ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ ਸੇ ਬਹੁਤ ਵਧੀਆ ਉਪਰਾਲਾ ਸਾਡੇ ਸਰਪੰਚ ਸਾਹਿਬ, ਸਾਡੇ ਵਾਲੇ ਧਰਮ ਪ੍ਰਚਾਰ ਕਮੇਟੀ, ਗੁਰਬਾਣੀ ਸੰਧਿਆ, ਜਿਸ ਤਰ੍ਹਾਂ ਪਹਿਲਾਂ ਸਹਿਜ ਪਾਠ ਦੀ ਆਰੰਭਤਾ ਜੋ ਨਗਰਾਂ ਦੇ ਅੰਦਰ ਜਾ ਕਰਕੇ, ਘਰਾਂ ਦੇ ਅੰਦਰ ਜਾ ਕੇ ਕਰਵਾਈ ਹੈ। ਤੇ ਕਿਉਂਕਿ ਭਾਈ ਗੁਰੂ ਗੁਰਦਾਸ ਜੀ ਵੀ ਕਹਿੰਦੇ ਨੇ ਕਿ ਭਾਈ ਇੱਕ ਅਸੀਂ ਗੁਰਸਿੱਖ ਜਿਹੜਾ ਗੁਰੂ ਦੇ ਨਾਲ ਜੁੜੀਏ ਤੇ ਬਹੁਤ ਵੱਡਾ ਸਾਨੂੰ ਫਲ ਮਿਲਦਾ ਹੈ। ਇਹ ਬਹੁਤ ਵੱਡੀ ਗੁਰੂ ਦੀ ਕਿਰਪਾ ਹੈ, ਇੰਨੇ ਬੱਚੇ ਇਕੱਠੇ ਕਰਨੇ, ਇੰਨੀ ਸੰਗਤ ਇਕੱਠੀ ਕਰਨੀ। ਸੋ ਅਸੀਂ ਅਰਦਾਸ ਕਰਦੇ ਹਾਂ ਸਤਿਗੁਰੂ ਜੀ ਇਹ ਸਾਰੀ ਹੀ ਜਿਹੜੀ ਜੁਆਇੰਟ ਕਮੇਟੀ ਹੈ ਇਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ, ਆਪਸੀ ਪ੍ਰੇਮ ਪਿਆਰ ਇਤਫਾਕ ਬਖਸ਼ਿਸ਼ ਕਰਕੇ ਇਸੇ ਹੀ ਤਰ੍ਹਾਂ ਚਰਨਾਂ ਕਮਲਾਂ ਦਾ ਪਿਆਰ ਦਰੋਂ ਕਰੋ ਨਾਮ ਸਿੱਖੀ ਜੀਵਨ ਚੱਲ ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਿਸ਼ ਕਰਦੇ ਰਹਿਣ। ਸੋ ਇੱਕ ਹੋਰ ਮੈਂ ਬੇਨਤੀ ਕਰਦੇ ਹਾਂ ਕਿ ਸ਼ਹੀਦ ਭਾਈ ਮਣੀ ਸਿੰਘ ਗ੍ਰੰਥੀ ਸਭਾ ਜੋ ਰਜਿਸਟਰ ਪੰਜਾਬ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਜੋ ਸਾਲ ਦੇ ਅੰਦਰ ਦੋ ਜਿਹੜੇ ਗੁਰਮਤਿ ਕੈਂਪ ਲਗਾਏ ਜਾਂਦੇ ਹਨ, ਜੋ ਇਸ ਵਾਰ ਕੈਂਪ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਦਿਹਾੜਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ, ਭਾਈ ਮਣੀ ਸਿੰਘ ਜੀ, ਬਾਬਾ ਬੰਦਾ ਸਿੰਘ ਜੀ ਬਹਾਦਰ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦ ਅਤੇ ਸਿੰਘਣੀਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਨੌਵਾਂ ਗੁਰਮਤਿ ਮਹਾਨ ਕੈਂਪ ਲਗਾਇਆ ਜਾ ਰਿਹਾ ਹੈ। ਸਾਡੇ ਹੀ ਨਗਰ ਦੇ ਅੰਦਰ ਇਸੇ ਗੁਰਦੁਆਰਾ ਦੇ ਅੰਦਰ ਸੋਲਾਂ ਤਰੀਕ ਤੋਂ ਕਲਾਸਾਂ ਆਰੰਭ ਹੋ ਰਹੀਆਂ ਹਨ। ਨਰਸਰੀ ਤੋਂ ਲੈ ਕੇ ਬਾਰ੍ਹਵੀਂ ਤੱਕ ਜੋ ਬੱਚੇ ਹਿੱਸਾ ਲੈ ਸਕਦੇ ਹਨ, ਜੋ ਤਿੰਨ ਗਰੁੱਪ ਬਣਾਏ ਜਾਂਦੇ ਹਨ, ਨਰਸਰੀ ਤੋਂ ਪੰਜਵੀਂ ਤੱਕ ਵੱਖਰਾ, ਪੰਜਵੀਂ ਤੋਂ ਅੱਠਵੀਂ ਤੱਕ ਵੱਖਰਾ, ਨੌਵੀਂ ਤੋਂ ਬਾਰ੍ਹਵੀਂ ਤੱਕ ਵੱਖਰਾ। ਜੋ ਪੰਜਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਜੋ ਬੱਚਿਆਂ ਦਾ ਮੁਕਾਬਲਾ ਹੈ, ਅਸੀਂ ਪਹਿਲਾਂ ਤਿੰਨ ਤਿੰਨ ਬੱਚੇ ਫਸਟ, ਸੈਕਿੰਡ, ਥਰਡ ਆਪਣੇ ਤੌਰ ਦੇ ਉੱਤੇ ਕੱਢਾਂਗੇ। ਫਿਰ ਜਿਹੜੇ ਤਿੰਨ ਬੱਚੇ ਦੋਨਾਂ ਗਰੁੱਪਾਂ ਦੇ ਵਿੱਚੋਂ ਆਉਣਗੇ, ਸਾਡੇ ਕੋਲ ਨੌ ਨਗਰ ਦੇ ਬੱਚੇ ਹਨ, ਉਹਨਾਂ ਨੌ ਨਗਰਾਂ ਦੇ ਨਾਲ ਕੁਝ ਮੁਕਾਬਲੇ ਹੁੰਦੇ ਹਨ, ਤਾਂ ਜੋ ਪੰਜਵੀਂ ਤੋਂ ਲੈ ਕੇ ਅੱਠਵੀਂ ਤੱਕ ਪਹਿਲਾਂ ਉਹਨਾਂ ਦਾ ਮੁਕਾਬਲਾ, ਫਿਰ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਉਹਨਾਂ ਦਾ ਮੁਕਾਬਲਾ, ਜੋ ਬੱਚਿਆਂ ਨੂੰ ਕੁਝ ਮੁਕਾਬਲੇ ਹੁੰਦੇ ਹਨ। ਸੋ ਬੱਚਿਆਂ ਨੂੰ ਬੇਨਤੀ ਹੈ ਕਿ ਤੁਹਾਨੂੰ ਪਤਾ ਹੈ ਕਿ ਜਿਸ ਤਰ੍ਹਾਂ ਸਾਡਾ ਕੈਂਪ ਅੱਠ ਨੌ ਦਿਨ ਦਾ ਹੁੰਦਾ ਹੈ, ਉਸੇ ਤਰ੍ਹਾਂ ਅਸੀਂ ਵੀ ਉਸ ਕੈਂਪ ਦਾ ਹਿੱਸਾ ਬਣਨਾ ਹੈ। ਸੋਲਾਂ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਜੋ ਕਲਾਸਾਂ ਇਸ ਗੁਰਦੁਆਰਾ ਸਾਹਿਬ ਵਿਖੇ ਆਰੰਭ ਹੋਣੀਆਂ ਹਨ, ਪੱਚੀ ਨੂੰ ਅੰਤਿਮ ਟੈਸਟ ਲਏ ਜਾਣਗੇ। ਸਤਾਈ ਤਰੀਕ ਨੂੰ ਜਿਹੜਾ ਫਾਈਨਲ ਮੁਕਾਬਲਾ ਹੈ ਉਹ ਗੁਰਦੁਆਰਾ ਬੋਲੀ ਸਾਹਿਬ ਨਡਾਲਾ ਪਾਤਸ਼ਾਹੀ ਛੇਵੀਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਪਾਵਨ ਸਥਾਨ ਤੇ ਹੋਵੇਗਾ। ਜੋ ਬੱਚਿਆਂ ਨੂੰ ਉੱਥੇ ਲੈ ਕੇ ਜਾਣ ਦਾ ਪ੍ਰਬੰਧ ਵੀ ਅਸੀਂ ਕਰਾਂਗੇ, ਹਰ ਇੱਕ ਕਾਰਜ ਦੀ ਜ਼ਿੰਮੇਵਾਰੀ ਸਾਡੀ ਹੋਵੇਗੀ। ਇਸ ਕਰਕੇ ਬੱਚਿਆਂ ਨੂੰ ਬੇਨਤੀ ਹੈ ਕਿ ਭਾਈ ਜ਼ਰੂਰ ਜਿਨ੍ਹਾਂ ਬੱਚਿਆਂ ਨੇ ਉਹਨਾਂ ਕੈਂਪਾਂ ਦੇ ਹਿੱਸਾ ਬਣਨਾ ਹੈ, ਉਹ ਸਾਡੀ ਬੇਟੀ ਗੁਰਪ੍ਰੀਤ ਕੌਰ ਦੇ ਕੋਲ ਅੱਜ ਹੀ ਆਪਣੇ ਨਾਮ ਲਿਖਵਾ ਕੇ ਜਾਣ, ਤਾਂ ਜੋ ਅਸੀਂ ਆਪਣਾ ਜਿਹੜਾ ਕਾਰਜ ਹੈ ਉਹ ਵੀ ਸਤਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਅੱਜ ਹੀ ਆਰੰਭ ਕਰ ਸਕੀਏ। ਸੋ ਸਾਰਿਆਂ ਬੱਚਿਆਂ ਨੂੰ ਬੇਨਤੀ ਹੈ ਕਿ ਭਾਈ ਇਹ ਜੋ ਤੁਸੀਂ ਇਸ ਕੈਂਪਾਂ ਦੇ ਵਿੱਚੋਂ ਲੈ ਕੇ ਜਾਣਾ ਨਾ, ਉਹ ਤੁਹਾਡੇ ਸਾਰੇ ਹੀ ਜੀਵਨ ਦੇ ਅੰਦਰ ਕੰਮ ਆਉਣਾ। ਜ਼ਰੂਰੀ ਇੱਥੇ ਨਹੀਂ, ਇਹ ਸ਼ਾਇਦ ਮੇਰੀ ਸੋਚਣੀ ਭਾਵੇਂ ਥੋੜ੍ਹੀ ਬਹੁਤੀ ਗਲਤ ਹੋਵੇ, ਜੋ ਤੁਸੀਂ ਅੱਜ ਇੱਥੇ ਸਿੱਖਿਆ ਗੁਰੂ ਤੇਗ ਬਹਾਦਰ ਜੀ ਬਾਰੇ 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 ਉਹ ਸ਼ਾਇਦ ਸਾਨੂੰ ਨਾ ਪਤਾ ਹੋਵੇ, ਸਾਡੇ ਮਾਪਿਆਂ ਨੂੰ ਨਾ ਪਤਾ ਹੋਵੇ, ਤੁਹਾਨੂੰ ਬਿਲਕੁਲ ਪਤਾ ਹੋਵੇ। ਜੇ ਸਾਡੇ ਬੱਚੇ ਗੁਰੂ ਵਾਲੇ ਪਾਸੇ ਆ ਰਹੇ ਨੇ ਤੇ ਮਾਪਿਆਂ ਨੂੰ ਵੀ ਬੇਨਤੀ ਹੈ ਕਿ ਭਾਈ ਜ਼ਰੂਰ ਅਸੀਂ ਕੋਈ ਵੀ ਗੁਰਦੁਆਰਾ ਦੇ ਅੰਦਰ ਕੋਈ ਧਰਮ ਦੇ ਪ੍ਰਤੀ ਜਾਂ ਕੀਰਤਨ ਦੇ ਪ੍ਰਤੀ ਕਿਸੇ ਵੀ ਤਰ੍ਹਾਂ ਦੀ ਐਕਟੀਵਿਟੀ ਹੁੰਦੀ ਹੈ, ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਬੱਚਿਆਂ ਨੂੰ ਭੇਜਿਆ ਕਰੋ, ਤਾਂ ਜੋ ਅਸੀਂ ਗੁਰੂ ਮਹਾਰਾਜ ਦੀ ਖੁਸ਼ੀ ਲੈ ਕੇ ਆਪਣਾ ਜੀਵਨ ਹੈ ਸਫਲਾ ਕਰ ਸਕੀਏ। ਗੁਰਬਾਣੀ ਦਾ ਫਰਮਾਨ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਭੁਖੱਕੜੇ, ਸਮੁਖ ਦੀ ਚੱਲੀ ਰੈਣ। ਲਾਹਾ ਕਿਹਦਾ ਲੈਣਾ? ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਤਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੇ ਜਾਵੇ ਨਿਹਾਲ ਹੋ ਜਾਵੇ, ਜਿੱਦਾਂ ਸਿੰਘਾਂ ਦੇ ਮਨ ਨੂੰ ਭਾਵੇ। ਤੇ ਫਤਿਹ ਦੇ ਮੱਥਾ ਚੱਲੀ ਹੈ ਪੰਜਾਬ ਫਤਿਹ। ਵਾਹਿਗੁਰੂ ਜੀ ਕਾ।